ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਖਾਲਸੇ ਦਾ ਜਨਮ ਦਿਹਾੜਾ ਆ ਰਿਹਾ ਹੈ, ਕੀ ਮੈਸੇਜ ਦੇਣਾ ਚਾਹੋਗੇ?
ਖਾਲਸੇ ਦਾ ਜਨਮ ਦਿਹਾੜਾ ਵੈਸੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਦੇ ਕੇ ਖਾਲਸੇ ਨੂੰ ਪ੍ਰਗਟ ਕੀਤਾ ਸੀ, ਜੋ ਕਿ ਧੰਨ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ ਸਨ ਦਿੱਲੀ ਤੋਂ, ਉਸ ਵੇਲੇ ਸਤਿਗੁਰਾਂ ਨੇ ਪੁੱਛਿਆ ਸੀ ਕਿ ਉੱਥੇ ਦਿੱਲੀ ਦੇ ਵਿੱਚ ਜਦੋਂ ਪਿਤਾ ਗੁਰੂ ਜੀ ਦਾ ਸੀਸ ਧੜ ਨਾਲੋਂ ਵੱਖ ਕੀਤਾ ਗਿਆ, ਉਸ ਵੇਲੇ ਉੱਥੇ ਕਿੰਨੇ ਕੁ ਸਿੱਖ ਸਨ? ਤਾਂ ਧੰਨ ਬਾਬਾ ਜੈਤਾ ਜੀ, ਧੰਨ ਬਾਬਾ ਜੀਵਨ ਸਿੰਘ ਜੀ ਨੇ ਉਸ ਵੇਲੇ ਇਹ ਕਿਹਾ ਸੀ ਕਿ ਸਤਿਗੁਰੂ ਜੀ, ਆਪ ਜੀ ਦੇ ਸਿੱਖਾਂ ਦੀ ਕੋਈ ਵੱਖਰੀ ਪਛਾਣ ਨਹੀਂ ਹੈ, ਇਸ ਕਰਕੇ ਹੋ ਸਕਦਾ ਉੱਥੇ ਬਥੇਰੇ ਸਿੱਖ ਹੋਣ, ਪਰ ਕੋਈ ਵੀ ਆਪਣੇ ਆਪ ਨੂੰ ਸਿੱਖ ਅਖਵਾਉਣ ਲਈ ਤਿਆਰ ਨਹੀਂ ਸੀ। ਸਾਰੇ ਇਹ ਤਮਾਸ਼ਾ ਵੇਖ ਰਹੇ ਸਨ ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ, ਜਿਹੜੇ ਉਸ ਵੇਲੇ ਗੋਬਿੰਦ ਰਾਏ ਦੇ ਰੂਪ ਵਿੱਚ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਸੀ ਕਿ ਮੈਂ ਐਸਾ ਖਾਲਸਾ, ਐਸੀ ਫੌਜ ਤਿਆਰ ਕਰੂੰਗਾ ਜਿਹੜੀ ਲੱਖਾਂ ਦੇ ਵਿੱਚ ਖਲੋਤੀ ਵੀ ਦੂਰੋਂ ਹੀ ਦਿਸਿਆ ਕਰੂਗਾ ਵੀ ਇਹ ਗੁਰੂ ਦਾ ਸਿੰਘ ਖੜਾ ਹੈ, ਗੁਰੂ ਦਾ ਸਿੱਖ ਖੜਾ ਹੈ। ਉਸ ਵੇਲੇ ਬਚਨ ਕਰਕੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਛੱਬੀ ਸਾਲ ਬਾਅਦ ਜਿਹੜਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਨੂੰ ਸੁਰਜੀਤ ਕੀਤਾ, ਪ੍ਰਗਟ ਕੀਤਾ। ਉਹ ਜਿਹੜਾ ਦਿਹਾੜਾ ਹੈ, ਜਦੋਂ ਸਤਿਗੁਰੂ ਜੀ ਸਤਾਰਾਂ ਸੌ ਚਾਰ ਈਸਵੀ ਨੂੰ ਅਨੰਦਪੁਰ ਸਾਹਿਬ ਛੱਡ ਗਏ ਸਨ ਤੇ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜਦੇ ਸਨ ਤੇ ਵਿਸਾਖੀ ਦੇ ਦਿਹਾੜੇ ਆਏ ਤੇ ਸਤਿਗੁਰਾਂ ਨੇ ਵਿਸਾਖੀ ਦੇ ਦਿਹਾੜੇ ਨੂੰ ਤਲਵੰਡੀ ਸਾਬੋ ਦਮਦਮਾ ਸਾਹਿਬ ਦੀ ਧਰਤੀ ਤੇ ਹੀ ਉੱਥੇ ਮਨਾਉਣਾ ਕੀਤਾ ਸੀ, ਜਿੱਥੇ ਜਿਸ ਸਥਾਨ ਤੇ ਸਾਹਿਬ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਦੇ ਦਾ ਗੋਲੀ ਦਾ ਨਿਸ਼ਾਨਾ ਪਰਖ ਕੇ ਸਤਿਗੁਰੂ ਜੀ ਨੇ ਉਹਨਾਂ ਨੂੰ ਸਫਲਿਆ ਕੀਤਾ ਸੀ। ਉਸ ਸਥਾਨ ਤੇ ਬਠਿੰਡਾ ਜ਼ਿਲ੍ਹਾ ਤਲਵੰਡੀ ਸਾਬੋ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੇਰਾਂ ਅਪ੍ਰੈਲ ਦੀ ਵਿਸਾਖੀ ਖਾਲਸਾ ਸਾਜਨਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਚੌਦਾਂ ਅਪ੍ਰੈਲ ਵਾਲੇ ਦਿਨ ਸਮੂਹ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਜਿਹੜਾ ਖਾਲਸਾਈ ਜਾਹੋ ਜਲਾਲ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਆ ਹੋਇਆ, ਮੁਹੱਲੇ ਸਜਾਏ ਜਾਣਗੇ, ਜਿਸ ਵਿੱਚ ਘੋੜ ਦੌੜ, ਨੇਜਾਬਾਜ਼ੀ, ਤਲਵਾਰਬਾਜ਼ੀ ਦੇ ਜੌਹਰ ਵਿਖਾ ਕੇ ਗੁਰੂ ਕੇ ਸਿੱਖ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਅਤੇ ਤੇਰਾਂ ਅਪ੍ਰੈਲ ਵਾਲੇ ਦਿਨ ਵਿਸਾਖੀ ਖਾਲਸਾ ਸਾਜਨਾ ਦਿਵਸ ਦੇ ਵਾਲੇ ਦਿਨ ਭਾਰੀ ਅੰਮ੍ਰਿਤ ਸੰਚਾਰ ਹੋਵੇਗਾ, ਜੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਦਮਦਮਾ ਸਾਹਿਬ ਬਠਿੰਡਾ ਵਿਖੇ ਪਹੁੰਚ ਕੇ ਤੇਰਾਂ ਅਤੇ ਚੌਦਾਂ ਅਪ੍ਰੈਲ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਹੈ, ਵੱਧ ਤੋਂ ਵੱਧ ਗੁਰੂ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਖਾਲਸੇ ਦੇ ਆਪਣਾ ਪਰਿਵਾਰ ਦੇ ਹਿੱਸੇਦਾਰ ਹੋਈਏ, ਪਰਿਵਾਰ ਦੇ ਵਿੱਚ ਸ਼ਾਮਲ ਹੋਈਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲਈਏ।
ਬਾਬਾ ਜੀ, ਜਿਸ ਤਰ੍ਹਾਂ ਅੱਜ ਵੀ ਕੁਝ ਦਲਾਂ ਦੇ ਵਿੱਚ ਦੋ ਬਾਟਿਆਂ ਨੂੰ ਲੈ ਕੇ ਜਾਂ ਅ, ਦੋ ਬਾਟਿਆਂ ਦੇ ਵਿੱਚ ਅੰਮ੍ਰਿਤ ਸੰਚਾਰ ਕੀਤਾ ਜਾਂਦਾ, ਕਿੱਦਾਂ ਦੇਖਦੇ ਜੋ?
ਹੁਣੇ ਗਿਆਨੀ ਜੀ ਕਥਾ ਕਰ ਰਹੇ ਸਨ, ਸਤਿਗੁਰੂ ਜੀ ਦੀ ਆਪਣੀ ਪਵਿੱਤਰ ਮੁੱਖ ਵਾਕ ਹਨ, ਹਮ ਹੈ ਮਜ਼੍ਹਬੀ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਹੋਂ ਸੇ ਨਿਆਰਾ। ਤੇ ਸਤਿਗੁਰੂ ਜੀ ਨੇ ਅਕਾਲ ਉਸਤਤ ਦੀ ਪਵਿੱਤਰ ਬਾਣੀ ਦੇ ਵਿੱਚ ਕਿਹਾ ਹੈ, ਕੋ ਭਇਓ ਮੁੰਡਿਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋਈ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋਈ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਇਹ ਨਾਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸੀ। ਤੇ ਬਠਿੰਡੇ ਦਮਦਮਾ ਤ- ਸਾਹਿਬ ਦੇ ਤਲਵੰਡੀ ਸਾਬੋ ਦੇ ਲਾਗੇ ਨਗਰ ਭਾਗੂ ਆ, ਭਾਗੂ ਨਗਰ ਦੇ ਵਿੱਚ ਦਿਆਲ ਦਾਸ ਚੌਧਰੀ ਰਹਿੰਦਾ ਸੀ ਤੇ ਸਤਿਗੁਰੂ ਜੀ ਭਾਗੂ ਨਗਰ ਦੇ ਵਿੱਚ ਵਿਚਰ ਰਹੇ ਸਨ ਤੇ ਉੱਥੇ ਖੰਡੇ ਬਾਟੇ ਦੀ ਪੌਲ ਤਿਆਰ ਹੋਈ ਤੇ ਪੰਜਾਂ ਪਿਆਰਿਆਂ ਦੇ ਵਿੱਚ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਨੂੰ ਸਤਿਗੁਰੂ ਜੀ ਨੇ ਲਾਇਆ ਸੀ, ਜਿਹੜੇ ਪ- ਅੰਮ੍ਰਿਤ ਤਿਆਰ ਕਰ ਰਹੇ ਸਨ। ਤੇ ਉਹ ਦਿਆਲ ਦਾਸ ਚੌਧਰੀ ਨੇ ਹੰਕਾਰ ਕੀਤਾ ਵੀ ਇਹ ਜਿਹੜੇ ਸ਼ੂਦਰ ਲੋਕ ਹਨ, ਇਹਨਾਂ ਨੂੰ ਸਤਿਗੁਰੂ ਜੀ ਨੇ ਪੰਜ ਪਿਆਰੇ ਵੀ ਭਾਵ ਕਿ ਗੁਰੂ ਦੀ ਪਦਵੀ ਦੇ ਕੇ ਖੰਡੇ ਬਾਟੇ ਦੀ ਪੌਲ ਦੇਣ ਵਾਸਤੇ ਲਾਇਆ, ਮੈਂ ਅੰਮ੍ਰਿਤ ਨਹੀਂ ਛਕਣਾ। ਤੇ ਗੁਰੂ ਸਾਹਿਬ ਜੀ ਉਹਦੀਆਂ ਰਸਦਾਂ ਹੀ ਛੱਡ ਆਏ ਸਨ, ਉਹਦਾ ਬਣਿਆ ਹੋਇਆ ਲੰਗਰ ਛੱਡ ਆਏ ਸਨ ਤੇ ਉੱਥੋਂ ਸਤਿਗੁਰੂ ਜੀ ਵਾਪਸ ਆ ਆਪਣਾ ਦਮਦਮਾ ਸਾਹਿਬ ਪਹੁੰਚ ਗਏ ਸੀ ਤੇ ਸਤਿਗੁਰੂ ਜੀ ਨੇ ਉਹਨੂੰ ਠੁਕਰਾ ਦਿੱਤਾ ਸੀ ਦਿਆਲਦਾਸ ਚੌਧਰੀ ਨੂੰ। ਤੇ ਫਿਰ ਦਿਆਲਦਾਸ ਚੌਧਰੀ ਨੇ ਗੱਡਿਆਂ ਤੇ ਆਪਣੀ ਜਿਹੜੀ ਰਸਦ ਸੀ ਲੰਗਰ ਲੱਦ ਕੇ ਦਮਦਮਾ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਤੋਂ ਮਾਫੀ ਮੰਗ ਕੇ, ਗੁਰੂ ਸਾਹਿਬ ਦੇ ਚਰਨਾਂ ਤੇ ਸੀਸ ਨਿਵਾ ਕੇ ਤੇ ਫਿਰ ਭਾਈ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚ ਸਨ, ਉਹਨਾਂ ਤੋਂ ਖੰਡੇ ਬਾਟੇ ਦੀ ਪੌਲ ਲਾ ਕੇ ਅੰਮ੍ਰਿਤ ਛਕ ਕੇ ਫਿਰ ਸਤਿਗੁਰਾਂ ਨੇ ਉਹਦੀ ਰਸਦ ਸਵੀਕਾਰ ਕੀਤੀ ਸੀ, ਫਿਰ ਉਹਦੀ ਜਿਹੜੀ ਆ ਲੰਗਰ ਸਵੀਕਾਰ ਕੀਤਾ ਸੀ। ਤੇ ਇਹੋ ਹੀ ਜਿਹੜੀ ਲੜਾਈ ਸਤਿਗੁਰੂ ਜੀ ਭੀਮ ਚੰਦ ਨਾਲ ਸੀ, ਜਿਹੜੇ ਬਾਈ ਧਾਰ ਦੇ ਰਾਜੇ ਸੀ, ਉਹਨਾਂ ਨਾਲ ਸਤਿਗੁਰੂ ਜੀ ਨੇ ਕਿਹੜੇ ਉਹਨਾਂ ਕੋਲ ਰਾਜ ਖੋਹਣਾ ਸੀ। ਸਤਿਗੁਰੂ ਦੀ ਇਹੋ ਲੜਾਈ ਸੀ। ਜਦੋਂ ਉਹ ਗੁਰੂ ਦੇ ਦਰਬਾਰ ਦੇ ਵਿੱਚ ਆਏ ਸਨ ਤੇ ਉਸ ਵੇਲੇ ਵੀ ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੇ ਤੁਸੀਂ ਸ਼ੂਦਰ ਲੋਕ ਹਨ, ਇਹਨਾਂ ਨੂੰ ਤੁਸੀਂ ਆਪਣਾ ਗਲੇ ਲਾਇਆ ਹੋਇਆ ਹੈ, ਇਹਨਾਂ ਨੂੰ ਥੋੜਾ ਪਿੱਛੇ ਕਰ ਦਿਓ ਤੇ ਸਾਨੂੰ ਮੂਹਰੇ ਕਰੋ ਤੇ ਫਿਰ ਅਸੀਂ ਤੁਹਾਡੇ ਨਾਲ ਆ। ਤੇ ਗੁਰੂ ਸਾਹਿਬ ਜੀ ਨੇ ਉਸ ਵੇਲੇ ਬਾਈ ਧਾਰ ਦੇ ਜਿਹੜੇ ਰਾਜੇ ਸੀ ਉਹਨਾਂ ਨੂੰ ਠੁਕਰਾਤਾ ਸੀ ਤੇ ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਯਾਦ ਰੱਖੇ ਹਮਰੀ ਗੁਰਿਆਈ ਦਾ ਨਾਅਰਾ ਦਿੱਤਾ ਸੀ। ਸੋ ਸਤਿਗੁਰੂ ਜੀ ਹਰ ਵੇਲੇ ਗਰੀਬਾਂ, ਨਿਤਾਣਿਆਂ, ਮਜਲੂਮਾਂ ਨੂੰ ਨ- ਆਪਣਾ ਨਿਵਾਜਦੇ ਹਨ। ਤੇ ਜਿਹੜੇ ਅੱਜ ਵੀ ਜਾਤ ਹੰਕਾਰੀ ਲੋਕ ਹਨ, ਜਿਹੜੇ ਕੁਝ ਲੋਕ ਅੱਜ ਲੰਗਰਾਂ ਦੇ ਵਿੱਚ ਵਿਤਕਰੇ ਕਰਦੇ ਹਨ, ਖੰਡੇ ਬਾਟੇ ਦੀ ਜਿਹੜੇ ਆਪਣਾ ਪੌਲ ਹੈ ਜਦੋਂ ਉਹ ਤਿਆਰ ਹੁੰਦੀ ਹੈ, ਪਹਿਲਾਂ ਆਪਣਿਆਂ ਨੂੰ ਦੇ ਕੇ ਫਿਰ ਦੂਜਿਆਂ ਨੂੰ ਦਿੰਦੇ ਹਨ, ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦੇ ਹਨ। ਇਹ ਗੁਰੂ ਸਾਹਿਬ ਇਹਨਾਂ ਨੂੰ ਕਦੀ ਵੀ ਮਾਫ ਨਹੀਂ ਕਰਨਗੇ। ਇੱਥੇ ਤੇ ਕਰ ਜਾਣਗੇ, ਪਰ ਦਰਗਾਹ ਦੇ ਵਿੱਚ ਜਿਹੜਾ ਇਹਨਾਂ ਦਾ ਲੇਖਾ ਹੋਣਾ ਹੈ ਉਹ ਬੜਾ ਭਿਆਨਕ ਹੋਵੇਗਾ।
ਬਾਬਾ ਜੀ, ਆਏ ਦਿਨ ਧਨਾਢ ਲੋਕਾਂ ਵੱਲੋਂ ਗਰੀਬ ਲੋਕਾਂ ਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਜਾਂਦਾ, ਕਿੱਦਾਂ ਦੇਖਦੇ ਜੋ?
ਇਹੋ ਹੀ ਲੜਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੀ। ਗੁਰੂ ਦਾ ਖਾਲਸਾ ਹੈ, ਖਾਲਸੇ ਦਾ ਸਾਜਨਾ ਦਿਵਸ ਆਇਆ ਹੈ। ਮੈਂ ਸਮੁੱਚੇ ਖਾਲਸੇ ਪੰਥ ਨੂੰ ਬੇਨਤੀ ਕਰੂੰਗਾ ਕਿ ਇਹ ਗਰੀਬ ਮਜਲੂਮਾਂ ਦੇ ਨਾਲ ਖਲੋਈਏ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਹੈ। ਤੇ ਹਰ ਜਿਹੜੀਆਂ ਸਰਕਾਰਾਂ ਨੇ ਸਮੇਂ ਦੀਆਂ, ਉਹਨਾਂ ਦੀ ਵੀ ਨਾਕਾਮੀ ਆ, ਕਿਉਂਕਿ ਅ, ਦਿਨ ਬ ਦਿਨ ਵੇਖੋ ਆਪ ਪਿੱਛੇ ਵਲਟੋਹੇ ਦੇ ਵਿੱਚ ਇੱਕ ਘਟਨਾ ਹੋਈ ਹੈ, ਹੁਣ ਆਪ ਝਬਾਲ ਦੇ ਵਿੱਚ ਸੁਣੀ ਜਾ ਰਹੀ ਹੈ। ਇਸ ਤਰ੍ਹਾਂ ਥਾਂ ਥਾਂ ਤੇ ਇਹੋ ਜਿਹੇ ਜਿਹੜੇ ਹੁਣ ਪਹਿਲਾਂ ਤੇ ਇਹੀ ਵੀ ਕਿਸੇ ਬੰਦੇ ਨੂੰ ਬੰਦੇ ਨੇ ਫੜਿਆ ਤੇ ਉਹਨੂੰ ਅਹ, ਆਪਣਾ ਛਿੱਤਰ ਮਾਰੇ ਜਾਂ ਕੁੱਟ ਮਾਰ ਕਰ ਲਈ, ਪਰ ਹੁਣ ਇਹ ਇੰਨੇ ਹੌਸਲੇ ਲੋਕਾਂ ਦੇ ਵੱਧ ਗਏ ਆ, ਉਹ ਬੀਬੀਆਂ ਦੇ ਗਲ ਪੈਣਾ ਸ਼ੁਰੂ ਕਰ ਦਿੱਤਾ। ਉਹੋ ਜਿਹੇ ਹਾਲਾਤ ਬਣਾਏ ਜਾ ਰਹੇ ਨੇ ਜਿਹੜੇ ਆਪਾਂ ਪਹਿਲਾਂ ਸੁਣਦੇ ਹਾਂ ਵੀ ਬਿਹਾਰ ਦੇ ਵਿੱਚ ਇਹੋ ਜਿਹੇ, ਐਮਪੀ ਮਹਾਰਾਸ਼ਟਰ ਦੇ ਵਿੱਚ ਇਹੋ ਜਿਹੇ ਹਾਲਾਤ ਨੇ, ਪੰਜਾਬ ਦੇ ਵਿੱਚ ਵੀ ਇਹੋ ਜਿਹੇ ਹੋ ਰਹੇ ਆ। ਜਿਹੜੀ ਸਰਕਾਰ ਦੀ ਨਾਕਾਮੀ ਆ, ਇਹ ਹੁਣ ਫਿਰ ਆਪਣੇ ਜਿਹੜਾ ਗਰੀਬ ਸਮਾਜ ਇਹਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਜਦੋਂ ਇਲੈਕਸ਼ਨਾਂ ਆਉਂਦੀਆਂ, ਵੋਟਾਂ ਆਉਂਦੀਆਂ, ਉਦੋਂ ਭੱਜ ਭੱਜ ਕੇ ਜਿਹੜੇ ਸਾਨੂੰ ਛਿੱਤਰ ਮਾਰਦੇ ਉਹਨਾਂ ਦੇ ਪਿੱਛੇ ਜਾ ਕੇ ਆਪਾਂ ਖੜਦੇ ਹਾਂ ਵੀ ਆਪਾਂ ਆਪਣਾ ਕੋਈ ਰਹਿਬਰ ਪੈਦਾ ਕਰੀਏ, ਆਪਣੇ ਲੀਡਰ ਪੈਦਾ ਕਰੀਏ ਜਿਹੜੇ ਸਾਨੂੰ ਇਨਸਾਫ ਦਿਵਾਉਣ, ਜਿਹੜੇ ਸਾਡੇ ਲਈ ਹੱਕ ਸੱਚ ਦੀ ਰਾਖੀ ਲਈ ਖੜਨ।
ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।